ਲਓ ਜੀ, ਆਪਾਂ ਲੱਗੇ ਹਾਂ ਅੱਜ ਸੋਇਆ ਚਾਪ ਬਣਾਉਣ। ਆਹ ਦੇਖੋ ਸੋਇਆ ਚਾਪ, ਦੇਖੋ ਜੀ, ਵੈਜ ਸੋਇਆ ਚਾਪ। ਤੁਹਾਨੂੰ ਦੱਸ ਰਹੇ ਹਾਂ ਜੀ ਵੀ ਸਾਰੀ ਵਿਧੀ ਇਹਦੀ ਬਣਾਉਣ ਦੀ ਵੀ ਕਿਵੇਂ ਕਿਵੇਂ ਬਣੂਗੀ। ਥੋੜਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਜਿਹੜੇ ਭੈਣ ਭਰਾ ਕੋਈ ਨਾਨ ਵੈਜ ਨਹੀਂ ਖਾਂਦੇ, ਵੈਜ ਖਾਣਾ ਪਸੰਦ ਕਰਦੇ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਆ। ਪ੍ਰੋਟੀਨ ਭਰਪੂਰ ਆ ਇਹ ਤੇ ਬਹੁਤ ਵਧੀਆ ਚੀਜ਼ ਆ। ਦੇਖੋ ਜੀ, ਜਿਹੜੀ ਆਪਣੀ ਸੋਇਆ ਚਾਪ ਸੀਗੀ, ਹੁਣ ਇਹਨੂੰ 20 ਤੋਂ 25 ਮਿੰਟ ਹੋ ਗਏ ਉਬਲਣ ਲੱਗੀ ਨੂੰ ਤੇ ਹੁਣ ਇਹ ਚੰਗੀ ਤਰ੍ਹਾਂ ਬੋਇਲ ਹੋ ਗਈ ਆ। ਤਾਂ ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ। ਬੰਦ ਕਰਕੇ ਇਹਨੂੰ ਪਾਣੀ ਚੋਂ ਕੱਢ ਕੇ ਤੇ ਵੈਸੇ ਹੀ ਆਪਾਂ ਨਾਰਮਲ ਟੈਂਪਰੇਚਰ 'ਚ ਇਹਨੂੰ ਸਹੀ ਰੱਖਣਾ ਹੈਗਾ, ਮਤਲਬ ਫਰੀਜ਼ਰ 'ਚ ਨਹੀਂ ਲਾਉਣਾ ਹੈਗਾ। ਲਓ ਜੀ, ਹੁਣ ਆਪਣੀ ਸੋਇਆ ਚਾਪ ਹੋ ਗਈ ਠੰਡੀ, ਮਤਲਬ ਫਰਿੱਜ ਤੋਂ ਬਿਨਾਂ ਠੰਡੀ ਕਰਨੀ ਸੀ, ਨਾਰਮਲ ਟੈਂਪਰੇਚਰ 'ਚ ਇਹ ਆਪਾਂ ਠੰਡੀ ਕਰ ਲਈ ਆ। ਤੇ ਆਹ ਦੇਖੋ, ਇਹਦੇ ਵਿੱਚ ਜੋ ਵੀ ਆਪਣੇ ਇਹ ਸੀਗੇ, ਇਹ ਆਪਾਂ ਕੱਢ ਲਏ। ਕੱਢ ਕੇ ਇਹਨੂੰ ਕੱਟ ਲਓ, ਛੋਟੇ ਛੋਟੇ ਪੀਸਸ ਕਰ ਲਓ, ਜਿੱਦਾਂ ਆਹ ਕਰੇ ਪਏ ਆ। ਦੇਖੋ, ਆਹ ਛੋਟੇ ਛੋਟੇ ਪੀਸ ਕਰ ਲਏ ਇਹਦੇ, ਹਨਾ? ਐਵੇਂ ਪੀਸ ਕਰ ਕਰਕੇ ਰੱਖ ਲਓ ਤੁਸੀਂ। ਲਓ ਜੀ, ਆਪਣੀ ਇਹ ਕੱਟ ਕੇ ਸੋਇਆ ਚਾਪ ਮਤਲਬ ਕਿ ਵੀ ਪੀਸ ਕਰ ਲਏ ਸੀਗੇ। ਹੁਣ ਆਪਾਂ ਇਹਦੇ ਵਿੱਚ ਪਾਤਾ ਵੀ ਸਵਾਦ ਅਨੁਸਾਰ ਹੀ ਨਮਕ ਪਾਇਆ, ਮਤਲਬ ਜਿਵੇਂ ਅੱਧਾ ਪੌਣਾ ਜਿਹਾ ਚਮਚ ਨਮਕ ਪਾਤਾ, ਤਾਂ ਮਿਰਚ ਪਾਤੀ, ਮਿਰਚ ਆਪਦੇ ਸਵਾਦ ਅਨੁਸਾਰ ਹੀ ਪਾਇਓ ਤੁਸੀਂ। ਤੇ ਅਦਰਕ ਲਸਣ ਦਾ ਪੇਸਟ ਪਾਇਆ ਹੈਗਾ ਆਪਾਂ, ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾਇਆ ਆਪਾਂ ਇਹਦੇ ਵਿੱਚ। ਤਾਂ ਇਹਦੇ ਵਿੱਚ ਦੋ ਚਮਚਾ, ਦੋ ਮਤਲਬ ਕਿ ਆਪਾਂ ਪਾਊਚ ਪਾਤੇ, ਸੌਸ ਪਾਤੀ। ਬਸ ਹੁਣ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਾਂਗੇ। ਪਰ ਇੱਕ ਚੀਜ਼ ਰਹਿ ਗਈ, ਜਿੱਥੋਂ ਤੁਸੀਂ ਸੋਇਆ ਚਾਪ ਲਓਗੇ ਨਾ, ਤਾਂ ਉੱਥੋਂ ਇੱਕ ਮਸਾਲਾ ਮਿਲਦਾ ਵੀ ਸੋਇਆ ਚਾਪ ਦਾ ਮਸਾਲਾ, ਉਹਦਾ ਵੀ ਇੱਕ ਚਮਚ ਤੁਸੀਂ ਇਹਦੇ ਵਿੱਚ ਪਾ ਲਿਓ, ਠੀਕ ਹੈ। ਹੁਣ ਆਪਾਂ ਇਹਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਮਿਕਸ। ਤਾਂ ਮਿਕਸ ਕਰਕੇ ਇਹਨੂੰ ਘੱਟੋ ਘੱਟ 1.5 ਘੰਟਾ, 2 ਘੰਟੇ ਰੱਖਾਂਗੇ ਆਪਾਂ। ਲਓ ਜੀ, 2 ਘੰਟੇ ਹੋ ਗਏ ਆਪਣੀ ਹੁਣ ਸੋਇਆ ਚਾਪ ਨੂੰ ਮੈਰੀਨੇਟ ਕਰੀ ਨੂੰ। ਦੇਖੋ, ਹੁਣ ਇਹ ਪੂਰੀ ਵਧੀਆ ਮਤਲਬ ਕਿ ਉਹ ਹੋ ਗਿਆ, ਵਿੱਚ ਨਮਕ ਮਿਰਚ ਸਾਰਾ ਕੁਝ ਰਚ ਗਿਆ। ਤੇ ਹੁਣ ਆਪਾਂ ਲਿਆ ਹੈਗਾ ਮੈਦਾ, ਤੇ ਮੈਦੇ ਦੇ ਵਿੱਚ ਸਵਾਦ ਅਨੁਸਾਰ ਪਾਉਣਾ ਹੈਗਾ ਆਪਾਂ ਨਮਕ, ਵੀ ਜਿੰਨਾ ਕੁ ਆਪਾਂ, ਤੇ ਸਵਾਦ ਅਨੁਸਾਰ ਹੀ ਆਪਾਂ ਪਾਉਣੀ ਹੈਗੀ ਹੈ ਮਿਰਚ। ਅਸੀਂ ਥੋੜਾ ਸਪਾਈਸੀ ਖਾਂਦੇ, ਇਸ ਕਰਕੇ ਅਸੀਂ ਥੋੜੀ ਵੱਧ ਪਾਉਣੇ ਆ। ਲਓ ਜੀ, ਆਪਾਂ ਇਹਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ। ਦੇਖੋ, ਮਿਕਸ ਕਰ ਲਿਆ। ਹੁਣ ਆਪਾਂ ਇਹਨਾਂ ਦੀ ਨਮੀ ਮਾਰਨੀ ਹੈਗੀ ਹੈ। ਦੇਖੋ, ਇਹਨਾਂ ਨੂੰ ਐਵੇਂ ਐਵੇਂ ਕਰਕੇ ਸਾਰਾ ਮਿਕਸ ਕਰਕੇ ਇੱਥੇ ਰੱਖ ਦਿਓ ਕੱਲੇ ਕੱਲੇ ਨੂੰ। ਦੇਖੋ।
ਨਵਜੀਤ, ਐ ਨਮੀ ਮਰ ਜੂਗੀ ਇਹਦੀ?
ਹਾਂਜੀ, ਆ ਦੇਖੋ, ਬਹੁਤ ਡਰਾਈ ਡਰਾਈ ਹੋ ਗਏ ਜਮਾ।
ਇਹ ਜਮੇ ਐ ਲਿਕੁਇਡ ਜਿਹਾ ਹੋ ਰਿਹਾ, ਪੋਲਾ ਜਿਹਾ।
ਹਾਂ, ਇਧਰੋਂ ਤਾਂ ਲਿਕੁਇਡ ਆ ਨਾ, ਇੱਥੇ ਆ ਕੇ ਜਮਾਂ ਹੀ ਡਰਾਈ ਹੋ ਗਿਆ। ਦੇਖੋ, ਜਿਹੜੇ ਪੀਸ ਵੱਡੇ ਲੱਗਦੇ ਉਹਨਾਂ ਨੂੰ ਆਪਾਂ ਛੋਟੇ ਵੀ ਕਰ ਸਕਦੇ ਆ। ਮਤਲਬ KFC style ਬਹੁਤ ਵਧੀਆ ਸੋਇਆ ਚਾਪ ਬਣਦੀ ਹੈ।
ਕੇਰਾਂ ਤਾਂ ਲੱਗਦਾ ਨਹੀਂ ਵੀ ਇਹ ਸਹੀ ਹੋ ਜਾਊਗਾ।
ਨਹੀਂ, ਤੁਸੀਂ ਦੇਖਿਓ ਤਾਂ ਸਹੀ ਕਿਵੇਂ ਬਣਦੀ ਹੈ। ਲਓ ਵੀ, ਹੁਣ ਆਪਣਾ ਉਹ ਬਣ ਕੇ ਹੋ ਗਿਆ ਤਿਆਰ। ਦੇਖੋ, ਸਾਰਿਆਂ ਨੂੰ ਆਪਾਂ ਨਮੀ ਤੋਂ ਕਰ ਲਿਆ, ਮੈਦੇ 'ਚ ਮਿਕਸ ਕਰਤਾ। ਤਾਂ ਹੁਣ ਇੰਨਾ ਕੁ ਮੈਦਾ ਹੋਰ ਲੈ ਲਓ। ਦੇਖੋ, ਇਹਦੇ ਵਿੱਚ ਇਕੱਲਾ ਨਮਕ ਪਾ ਲਓ, ਠੀਕ ਹੈ। ਨਮਕ ਪਾ ਕੇ ਤੇ ਬਸ ਇਹਨੂੰ ਦੁੱਧ ਨਾਲ ਮਤਲਬ ਆਪਾਂ ਘੋਲਣਾ ਹੈਗਾ।
ਦੁੱਧ ਨਾਲ, ਮਤਲਬ ਇਹਨੂੰ ਦੁੱਧ ਨਾਲ ਹੀ ਉਹ ਮਿਕਸ ਕਰਨਾ ਹੈਗਾ, ਠੀਕ ਹੈ। ਲਓ ਜੀ, ਹੁਣ ਆਪਣਾ ਤੇਲ ਹੋ ਗਿਆ ਗਰਮ, ਪੂਰਾ ਗਰਮ ਆ ਇਹ, ਤੇ ਇਹਨੂੰ ਹੁਣ ਸਿਮ ਤੇ ਹੀ ਰੱਖਣਾ ਹੈਗਾ ਵੀ ਬਾਹਲੀ ਫੁੱਲ ਫਲੇਮ ਤੇ ਨਹੀਂ ਆਪਾਂ ਪਕਾਉਣੀ ਹੈਗੀ ਇਹ। ਤੇ ਹੁਣ ਆਪਾਂ ਦੇਖੋ ਇਧਰ ਸੋਇਆ ਚਾਪ ਨੂੰ ਇਹਦੇ ਵਿੱਚੋਂ ਐਵੇਂ ਮਿਕਸ ਕਰ ਲਿਆ। ਬਹੁਤਾ ਨਹੀਂ ਆਪਾਂ ਇਹਦੇ ਨਾਲ ਮੈਦਾ ਲਾਉਣਾ ਹੁਣ, ਮਤਲਬ ਇਹਨੂੰ ਗਿੱਲਾ ਹੀ ਕਰਨਾ ਮੈਦੇ 'ਚ ਆਪਾਂ। ਲਓ ਜੀ, ਆਹ ਲਾਤਾ ਆਪਾਂ ਬ੍ਰੈਡਾਂ ਦਾ ਚੂਰਾ ਇਹਦੇ ਨਾਲ, ਦੇਖੋ। ਲਓ, ਹੁਣ ਇਹਨੂੰ ਆਪਾਂ ਛੱਡਾਂਗੇ ਤੇਲ 'ਚ। ਦੇਖੋ, ਲਓ ਜੀ, ਤੁਸੀਂ ਖਾ ਕੇ ਦੇਖਿਓ, ਬਹੁਤ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ। ਕਿਵੇਂ ਮਾਨ ਸਾਹਿਬ, ਤੁਹਾਡਾ ਜੀ ਕਰ ਰਿਹਾ ਖਾਣ ਨੂੰ?
ਹਾਂਜੀ ਹਾਂ, ਬੜਾ ਮੂੰਹ 'ਚੋਂ ਪਾਣੀ ਆਈ ਜਾਂਦਾ।
ਮੈਨੂੰ ਪਤਾ ਲੱਗੀ ਜਾਂਦਾ ਵੀ ਲਾਲਾਂ ਡਿੱਗੀ ਜਾਂਦੀਆਂ ਮਾਨ ਸਾਹਿਬ ਦੀਆਂ, ਤਾਂ ਹੀ ਸਰਾਣੇ ਹੀ ਖੜੇ ਹੋ ਤੁਸੀਂ।
ਥੋੜਾ ਜਿਹਾ ਨਾ ਆਹ ਥੋੜਾ ਜਿਹਾ ਜਿਹੜਾ ਹੈਗਾ, ਇਹਦੇ ਨੂੰ ਹੋਰ ਲਾਇਆ ਕਰੋ।
ਲਾਈ ਤੇ ਜਾਂਦੇ ਆ ਜੀ।
ਠੀਕ ਹੈ।
ਦੇਖੋ, ਇਹ ਦੇਖੋ, ਥੋੜੀ ਥੋੜੀ ਮਤਲਬ ਕਿ ਸਿਮ ਜਿਹੀ ਅੱਗ ਤੇ ਹੀ ਬਣਾਉਣੀ ਹੈਗੀ ਆਪਾਂ ਇਹ, ਕਿਉਂਕਿ ਜੇ ਆਪਾਂ ਜ਼ਿਆਦਾ ਅੱਗ ਤੇ ਬਣਾਵਾਂਗੇ ਫਿਰ ਜਿਹੜਾ ਥੱਲੇ ਆਪਾਂ ਪਹਿਲਾਂ ਮੈਦਾ ਲਾਇਆ ਸੀ ਉਹ ਨਹੀਂ ਪੱਕਣਾ ਹੈਗਾ, ਵੀ ਬਾਹਰੋਂ ਵੀ ਕਰੰਚੀ ਕਰੰਚੀ ਹੋਈ ਜਾਊਗੀ ਤੇ ਵਿੱਚੋਂ ਮੈਦਾ ਵੀ ਪੱਕੀ ਜਾਊਗਾ ਸਿਮ ਅੱਗ ਤੇ। ਲਓ ਜੀ, ਹੁਣ ਆਪਣੀ ਸੋਇਆ ਚਾਪ ਹੋ ਗਈ ਰੈਡੀ, ਕਿਉਂਕਿ ਕੁਛ ਟਾਈਮ ਆਪਾਂ ਸਿਮ ਫਲੇਮ ਤੇ ਉਹ ਕਰਿਆ ਸੀਗਾ, ਫਿਰ ਜਦੋਂ ਹਾਫ ਜੇ ਬਣ ਗਈ ਉਦੋਂ ਆਪਾਂ ਫੁੱਲ ਵੀ ਕਰ ਲਿਆ ਸੀ ਗੈਸ। ਤੇ ਹੁਣ ਦੇਖੋ ਪੂਰੀ ਰੈਡੀ ਹੋ ਗਈ ਤੇ ਪੂਰੀ ਕਰੰਚੀ ਕਰੰਚੀ ਬਣੀ ਹੈ। ਤੇ ਹੁਣ ਮਾਨ ਸਾਹਿਬ ਖਾ ਕੇ ਦੱਸਣਗੇ ਵੀ ਕਿਵੇਂ ਬਣੀ ਹੈ।
ਹਾਂਜੀ।
ਇਹ ਆਪਣੀ ਸੋਇਆ ਚਾਪ ਬਣ ਕੇ ਹੋ ਗਈ ਰੈਡੀ। ਦੇਖੋ, ਮੂੰਹ 'ਚ ਸੱਚੀ ਪਾਣੀ ਆਈ ਜਾਂਦਾ। ਮਾਨ ਸਾਹਿਬ ਤਾਂ ਕਦੋਂ ਦੇ ਲੱਗੇ ਨਾ ਵੀ ਹਾਏ ਛੇਤੀ ਕਰ ਨਵਜੀਤ, ਛੇਤੀ ਕਰ, ਹਨਾ। ਤੇ ਆਹ ਦੇਖੋ, ਤਿੰਨ ਤਰ੍ਹਾਂ ਦੀ ਸੌਸ ਹੈਗੀ ਆ, ਗ੍ਰੀਨ ਸੌਸ ਆ ਤੇ ਆਹ ਰੈੱਡ ਸੌਸ ਆ ਤੇ ਆਹ ਜਿਹੜੀ ਆਪਾਂ ਮੋਮੋਜ਼ ਨਾਲ ਖਾਂਦੇ ਆ, ਇਹ ਹੋਰ ਤਿੱਖੀ ਸੌਸ ਆ। ਜਿਹੜੀ ਵੀ ਜਿੰਨੇ ਤਰ੍ਹਾਂ ਦੀ ਤੁਸੀਂ ਜ਼ਿਆਦਾ ਤਿੱਖਾ ਖਾਣਾ ਤਾਂ ਇਹਨਾਂ ਚੋਂ ਸੌਸ ਲੈ ਲਿਓ ਤੁਸੀਂ। ਤੇ ਮਾਨ ਸਾਹਿਬ ਦੇਖ ਲਓ ਮੇਰੇ ਸਰਾਣੇ ਖੜੇ ਨੇ, ਕਹਿੰਦੇ ਨੂੰ ਛੇਤੀ ਦੇ, ਛੇਤੀ ਦੇ, ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਆ।
ਖਾ ਕੇ ਤਾਂ ਦੇਖੀਏ।
ਨਾ ਜੀ, ਅਸੀਂ ਤਾਂ 2-3 ਦਿਨਾਂ ਨੂੰ ਖਵਾਵਾਂਗੇ ਹਜੇ।
ਨਹੀਂ।
ਲਓ ਵੀ ਮਾਨ ਸਾਹਿਬ, ਖਾਓ ਕਰਾ ਛੇਤੀ।
ਦੇਖੀਏ।
ਹੋਰ ਹੁਣ ਦੇਖੋ, ਅਸੀਂ ਤਾਂ ਤੁਹਾਡੀ ਵੇਟ ਕਰੀ ਜਾਂਦੇ ਹਾਂ ਵੀ ਛੇਤੀ ਦੱਸੋਗੇ, ਸਾਨੂੰ ਵੀ ਦੱਸੋ ਵੀ।
ਦੇਖੀ ਨਹੀਂ ਯਾਰ। ਦੇਖੀਏ ਨਹੀਂ ਯਾਰ।
ਸਾਨੂੰ ਵੀ ਦਿਓ ਕੋਈ ਵਿਊ ਵੀ ਕਿਵੇਂ ਲੱਗੀ ਤੁਹਾਨੂੰ ਖਾਣ 'ਚ।
ਆਹਾ।
ਵਧੀਆ ਬਣੀ ਹੈ।
ਬਹੁਤ ਵਧੀਆ।
ਮੈਂ ਤਾਂ ਮੇਰੀ ਪਹਿਲਾਂ ਧੀ ਨੂੰ ਖਵਾਉਂਗੀ। ਦੱਸੋ ਬਈ, ਦੱਸੋ ਬਈ, ਕਿਵੇਂ ਬਣੀ? ਕਿਵੇਂ ਬਣੀ? ਦੱਸੀ ਕਰਾ ਪੁੱਤ, ਤੂੰ ਵੀ ਦੱਸ। ਮੈਂ ਤਾਂ ਬਾਅਦ ਚ ਹੀ ਖਾਊਂਗੀ, ਪਹਿਲਾਂ ਬੱਚੇ, ਹਸਬੈਂਡ ਸਾਰਿਆਂ ਨੂੰ ਰਜਾ ਕੇ ਫੇਰ ਖਾਊਂ ਮੈਂ ਤਾਂ। ਲਓ ਜੀ, ਹੁਣ ਆਪਾਂ ਵੀ ਖਾ ਕੇ ਦੇਖ ਲੈਂਦੇ ਹਾਂ, ਹਨਾ।
ਦੇਖੋ ਜੀ।
ਵਧੀਆ, ਬਹੁਤ ਸਵਾਦ, ਬਹੁਤ ਟੇਸਟੀ। ਤੁਸੀਂ ਵੀ ਜ਼ਰੂਰ ਆਪਦੇ ਘਰੇ ਟਰਾਈ ਕਰਕੇ ਦੇਖਿਓ ਇਹ ਰੈਸਿਪੀ।
ਤੁਸੀਂ ਵੀ ਜ਼ਰੂਰ ਇੱਕ ਵਾਰ ਬਣਾਇਓ, ਬਹੁਤ ਵਧੀਆ ਤੇ ਬਹੁਤ ਕਰੰਚੀ ਬਣੀ ਹੈ। ਜਿਹੜੇ ਭੈਣ ਭਰਾ ਕੋਈ ਚਿਕਨ ਨਹੀਂ ਖਾਂਦੇ, ਉਹ ਆਹ ਚੀਜ਼ ਖਾਓ ਤੇ ਬਹੁਤ ਹੀ ਵਧੀਆ, ਬਹੁਤ ਆਪਣੀ ਸਿਹਤ ਲਈ ਬਹੁਤ ਚੰਗੀ ਹੈ ਇਹ ਚੀਜ਼, ਬਹੁਤ ਪ੍ਰੋਟੀਨ ਭਰਪੂਰ ਹੈ ਇਹਦੇ ਵਿੱਚ।
ਤੁਹਾਨੂੰ ਇਹ ਕਿਵੇਂ ਲੱਗੀ ਆਪਣੀ ਰੈਸਿਪੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.